ਬੱਸਾਂ ਦੇ ਵਿੱਚ, ਜਹਾਜ਼ਾਂ ਦੇ ਵਿੱਚ, ਹਰ ਥਾਂ ਔਰਤ ਜਿਹੜੀ ਹੈ ਉਹ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਵਧਣ ਲੱਗ ਪਈ। ਔਰਤ ਹੋ ਕੇ ਔਰਤ ਨਾਲ ਦੁਸ਼ਮਣੀ ਪਾਲਦੀ ਹੈ, ਸੱਸ ਬਣ ਕੇ ਨੂੰਹ ਚੋਂ ਨੌਕਰਾਣੀ ਭਾਲਦੀ ਹੈ, ਗੁਆਂਢਣ ਬਣ ਕੇ ਗੁਆਂਢਣ ਦਾ ਨੱਕ ਵੱਢਣਾ ਚਾਹੁੰਦੀ ਹੈ, ਨੂੰਹ ਬਣ ਕੇ ਸੱਸ ਨੂੰ ਘਰੋਂ ਹੀ ਕੱਢਣਾ ਚਾਹੁੰਦੀ ਹੈ।
ਔਰਤਾਂ ਨੂੰ ਆਜ਼ਾਦੀ ਔਰਤ ਹੀ ਨਹੀਂ ਦੇ ਪਾਉਂਦੀ।
ਜੀ।
ਹੁਣ ਦੇਖੋਗੇ ਤੁਸੀਂ ਕਿ ਸਸੁਰਾਲ ਦੇ ਅੰਦਰ ਜਦੋਂ ਲੜਕੀ ਜਾਂਦੀ ਹੈ, ਸਹੁਰੇ ਪਰਿਵਾਰ 'ਚ ਜਦੋਂ ਜਾਂਦੀ ਹੈ, ਤਾਂ ਨਨਾਣ ਨੂੰ ਤਾਂ ਖੁੱਲ੍ਹ ਆਜ਼ਾਦੀ ਦਿੱਤੀ ਜਾਂਦੀ ਹੈ ਕਿ ਤੂੰ ਪਾ ਲਾ, ਜੌਬ ਵੀ ਕਰ, ਪਰ ਨੂੰਹ ਨੂੰ ਦੇਖਿਆ ਜਾਂਦਾ ਕਿ ਜੇ ਤੂੰ ਆਈ ਹੈ ਪਹਿਲੇ ਘਰ ਦਾ ਕੰਮ ਕਰ।
ਹੂੰ ਜੀ। ਮੇਰਾ ਜਵਾਈ ਮੇਰੀ ਧੀ ਨੂੰ ਸਵੇਰੇ ਮੰਜੇ ਤੋਂ ਭੁੰਜੇ ਪੈਰ ਨਹੀਂ ਪਾਉਣ ਦਿੰਦਾ, ਆਪ ਰਸੋਈ 'ਚ ਜਾਂਦਾ, ਉਹਦੇ ਵਾਸਤੇ ਚਾਹ ਬਣਾ ਕੇ ਲਿਆਉਂਦਾ ਹੈਂ, ਤੇ ਫੇਰ ਉਹਨੂੰ ਤੁਸੀਂ ਦੇਖ ਲਓ ਵੀ ਹਫ਼ਤਾ ਨਹੀਂ ਪੈਣ ਦਿੰਦਾ, ਚੱਕਦਾ ਮੋਟਰਸਾਈਕਲ ਮਗਰ ਬਿਠਾਉਂਦਾ ਤੇ ਮੈਨੂੰ ਮਿਲਾਉਣ ਵਾਸਤੇ ਲੈ ਆਉਂਦਾ।
ਹਾਂ ਹਾਂ ਜੀ। ਹੂੰ
ਫਿਰ ਆਪਣੀ ਨੂੰਹ ਤੇ ਆ ਜਾਂਦੀ ਹੈ, ਉੱਥੋਂ ਉੱਥੋਂ ਕਿਵੇਂ ਸ਼ੁਰੂ ਕਰਦੀ ਹੈ?
ਹੂੰ <laughs>
ਮਹਾਰਾਣੀ ਸਵੇਰ ਨੂੰ ਸੁੱਤੀ ਨਹੀਂ ਉੱਠਦੀ ਆ, ਸਾਡਾ ਹੀ ਝੁੱਡੂ ਸਵੇਰੇ ਜਾ ਕੇ ਰਸੋਈ ਦੇ ਵਿੱਚੋਂ ਚਾਹ ਦਾ ਕੱਪ ਬਣਾ ਕੇ ਉਹਦੇ ਮੂਹਰੇ ਧਰਦਾ ਹੈ।
ਹੂੰ
ਐਡੀ ਪੇਕਿਆਂ ਦੀ ਅੱਗ ਲੱਗੀ ਸੀ ਤਾਂ ਨਾ ਵਿਆਹੁੰਦੇ।
ਹੂੰ
ਦੂਸਰੇ ਦਿਨ ਮੋਟਰਸਾਈਕਲ ਚੱਕਦੇ ਆ, ਮਗਰ ਟਪੂਸੀ ਮਾਰ ਕੇ ਬਹਿ ਜਾਂਦੀ ਹੈ, ਚੱਲ ਮਾਂ ਦੇ ਕੋਲ।
ਜਿੱਥੇ ਸਮਝਦਾਰੀ ਨਹੀਂ ਹੁੰਦੀ ਇਹ ਕਹਾਣੀਆਂ ਵਾਪਰਦੀਆਂ ਨੇ ਉੱਥੇ।
ਹੂੰ
ਤੇ ਮੈਨੂੰ ਲੱਗਦਾ ਹੈ ਕਿ ਜੇਕਰ ਇਹ ਕਹਾਣੀਆਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ ਤਾਂ ਛੋਟੇ ਪਰਿਵਾਰ ਹੁੰਦੇ ਰਹਿਣਗੇ।
ਇੱਕ ਉਹ ਔਰਤ ਜਿਸ ਨੂੰ ਤੁਸੀਂ ਮਮਤਾ ਦੀ ਮੂਰਤ ਕਹਿੰਦੇ ਹੋ, ਜਿਸ ਨੂੰ ਕਹਿੰਦੇ ਪਸੀਜ ਬੜੀ ਜਲਦੀ ਜਾਂਦੀ ਆ, ਜਿਸ ਨੂੰ ਕਹਿੰਦੇ ਮੋਮ ਮੋਮ ਆ ਨਿਰਾ,
ਜੀ। ਹੂੰ
ਉਹ ਮੋਮ ਧੀ ਦੇ ਵਾਸਤੇ ਤਾਂ ਹੈ, ਨੂੰਹ ਦੇ ਵਾਸਤੇ ਕਿਉਂ ਨਹੀਂ? ਮਾਂ ਦੇ ਕਿਤੇ ਸਾਗ ਚੀਰਦੀ ਦੇ ਮਾੜਾ ਜਿਹਾ ਕਿਤੇ ਲੱਗ ਜਾਵੇ, ਕੋਈ ਚੀਰਾ ਆ ਜਾਵੇ, ਉਹ ਸਿਰ ਤੇ ਫਿਰ ਅਸਮਾਨ ਚੱਕ ਲੈਂਦੀ ਆ ਕਿ ਮੇਰੀ ਮਾਂ ਨੂੰ ਬਹੁਤ ਵੱਡੀ ਸੱਟ ਲੱਗ ਗਈ ਆ ਤੇ ਮੈਂ ਉਹਦਾ ਹਾਲ ਚਾਲ ਪੁੱਛਣ ਜਾਣਾ।
ਹੂੰ
ਤੇ ਸੱਸ ਭਾਵੇਂ ਵਿਚਾਰੀ ਡਿੱਗ ਕੇ ਬਾਥਰੂਮ ਦੇ ਵਿੱਚ ਆਪਣਾ ਗੋਡਾ ਗਿੱਟਾ ਤੜਾ ਲਵੇ, ਉਹ ਕਹਿੰਦੀ ਵੀ ਟਿਕਾ ਨਹੀਂ ਆਉਂਦਾ ਤੈਨੂੰ, ਬਹਿ ਲਾ ਘੜੀ ਟਿਕ ਕੇ।
ਹੂੰ ਹੂੰ ਜੇ ਧੀ ਨੂੰਹ ਬਣ ਕੇ ਗਈ ਹੈ ਤਾਂ ਆਪਣਾ ਉਹੀ ਵਤੀਰਾ ਅੱਗੇ ਨਾ ਇਸਤੇਮਾਲ ਕਰੇ ਆਪਣੀ ਨੂੰਹ ਦੇ ਨਾਲ।
ਜੀ ਜੀ ਜੀ।
ਉਹਨੂੰ ਵੀ ਦੇਖਣਾ ਚਾਹੀਦਾ ਮੇਰੇ ਨਾਲ ਇਹ ਹੋਇਆ ਤਾਂ ਮੈਂ ਮੈਂ ਅੱਗੇ ਇੱਦਾਂ ਨਹੀਂ ਕਰਨਾ।
ਜੋ ਸੱਸ ਦੇ ਨਾਲ ਉਹ ਬਿਹੇਵ ਕਰਦੀ ਹੈ, ਉਹੀ ਜੇਕਰ ਕਿਤੇ ਉਹਦੀ ਭਰਜਾਈ ਪੇਕੇ ਬੈਠੀ ਉਹਦੀ ਮਾਂ ਨਾ ਕਰੇ ਫੇਰ ਇਹ ਵੀ ਸੋਚ ਰੱਖਣੀ ਚਾਹੀਦੀ। ਇੱਕ ਪਾਸੇ ਅਸੀਂ ਕਹਿੰਦੇ ਔਰਤ ਆਜ਼ਾਦ ਨਹੀਂ ਹੋਈ, ਦੂਸਰੇ ਪਾਸੇ ਇੰਨੀ ਜ਼ਿਆਦਾ ਆਜ਼ਾਦ ਆ ਕਿ ਆਪ ਆਪਣੀ ਮਰਜ਼ੀ ਦੇ ਨਾਲ ਆਪਣਾ ਜੀਵਨ ਜੀ ਸਕਦੀ ਹੈ, ਦੂਸਰੇ ਨੂੰ ਆਪਣੀ ਮਰਜ਼ੀ ਦੇ ਨਾਲ ਜੀਵਨ ਜੀਣ ਨਹੀਂ ਦੇ ਸਕਦੀ। ਇਹ ਆਜ਼ਾਦੀ ਹੈ ਕਿ ਇੰਸਟਾਗ੍ਰਾਮ ਤੇ ਅੰਦਰ ਵੜ ਕੇ ਕਿਸੇ ਕਮਰੇ ਦੇ ਵਿੱਚ ਤੁਸੀਂ ਚਾਰ ਕੁ ਕੱਪੜੇ ਲਾਹ ਕੇ ਆਪਣੀ ਵੀਡੀਓ ਪਾ ਕੇ ਪ੍ਰਸਿੱਧੀ ਖੱਟ ਜਾਓ ਤੇ ਮਾਂ ਕਵੇ ਕਿ ਸਾਡੀ ਕੁੜੀ ਬੜੀ ਆਜ਼ਾਦ ਆ ਤੇ ਸੱਸ ਕਵੇ ਸਾਡੀ ਨੂੰਹ ਬੜੀ ਆਜ਼ਾਦ ਆ। ਲਾਹਨਤ ਐਸੀ ਆਜ਼ਾਦੀ ਦੇ ਉੱਪਰ ਜਿਹੜੀ ਆਪਣੀ ਜਿਸਮ ਵੇਚ ਕੇ ਤੁਸੀਂ ਚਾਰ ਛਿਲੜਾਂ ਭਾਲਦੇ ਫਿਰਦੇ ਹੋ। ਤੇ ਅੱਜ ਵੀ ਤੁਸੀਂ ਜੇਕਰ ਕਿਤੇ ਆਪਣੀ ਸੋਲਾਂ ਸਾਲ ਦੀ ਕੁੜੀ ਨੂੰ ਕਿਤੇ ਬਾਜ਼ਾਰ ਦੇ ਵਿੱਚ ਰਾਤ ਨੂੰ ਕਿਤੇ ਤੀਲਾਂ ਦੀ ਡੱਬੀ ਲੈਣ ਜਾਣ ਦੇਣਾ ਹੋਵੇ ਨਾ, ਤੇ ਕਹਿੰਦੇ ਕਿ ਪੰਜਾਂ ਸਾਲਾਂ ਦਾ ਆਪਣਾ ਭਰਾ ਲੈ ਜਾ, ਭਰਾ ਦੇ ਮੋਢੇ ਤੇ ਬੰਦੂਕ ਟੰਗੀ ਆ। ਤੁਸੀਂ ਇਹ ਦੇਖੋ ਕਿ ਤੁਸੀਂ ਵਿਆਹਾਂ ਸ਼ਾਦੀਆਂ ਦੀਆਂ ਮੂਵੀਆਂ ਤੋਂ ਹੁੰਦੇ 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 ਅੱਜ ਤੁਸੀਂ ਹਨੀਮੂਨ ਤੱਕ ਦੀ ਵੀਡੀਓ ਬਣਾਉਣ ਨੂੰ ਉਤਾਵਲੇ ਹੋ ਗਏ ਆ। ਰੌਲਾ ਬੜਾ ਪੈਂਦਾ ਹੁੰਦਾ ਸੀਗਾ ਕਿ ਚੈਨਲਾਂ ਦੇ ਉੱਪਰ ਅਸ਼ਲੀਲਤਾ ਬੜੀ ਆ ਗਈ ਆ, ਆ ਗਾਣਿਆਂ ਦੇ ਵਿੱਚ ਅਸ਼ਲੀਲਤਾ ਆ ਗਈ, ਫਲਾਣੇ ਗਾਇਕ ਨੇ ਨੰਗੀਆਂ ਨਚਾਤੀਆਂ, ਫਲਾਣੇ ਗਾਇਕ ਨੇ ਗੰਦ ਪਾਤਾ। ਓਏ ਅੱਜ ਤਾਂ ਚੈਨਲਾਂ ਤੇ ਕੋਈ ਗੱਲ ਹੀ ਨਹੀਂ ਹੁੰਦੀ ਇੱਦਾਂ ਦੀ।
ਹੂੰ
ਅੱਜ ਤਾਂ ਤੁਹਾਡੇ ਹੱਥਾਂ 'ਚ ਜਿਹੜੇ ਮੋਬਾਈਲ ਫੜੇ ਹੋਏ ਆ, ਤੁਸੀਂ ਉਹਨਾਂ ਦੇ ਉੱਪਰ ਨੰਗੀਆਂ ਹੋ ਰਹੀਆਂ। ਸਾਨੂੰ ਇੱਥੇ ਸੋਚ ਦੇ ਵਿੱਚ ਫਰਕ ਆ ਜਾਂਦਾ। ਫਿਰ ਅਸੀਂ ਕਹਿੰਦੇ ਹਾਂ ਸੱਸਾਂ ਮਾਵਾਂ ਨਹੀਂ ਬਣਦੀਆਂ, ਨੂੰਹਾਂ ਧੀਆਂ ਨਹੀਂ ਬਣਦੀਆਂ। ਬਣਨ ਕਿੱਦਾਂ? ਤੁਹਾਡੀ ਸੋਚ ਦੇ ਅੰਦਰ ਵੀ ਇੱਕ ਜਿਹੜਾ ਐਡਾ ਵੱਡਾ ਖਲਾਅ ਆ, ਉਹ ਬਣਨੇ ਨਹੀਂ ਦਿੰਦਾ।
ਹੂੰ ਹੂੰ ਔਰਤ ਲਈ ਆਜ਼ਾਦੀ ਦੇ ਮਾਇਨੇ ਬਹੁਤ ਨਹੀਂ ਹੁੰਦੇ। ਪਿਤਾ, ਪਤੀ, ਭਰਾ ਦੀ ਸੋਚ ਆਜ਼ਾਦ ਹੈ ਤਾਂ ਔਰਤ ਆਜ਼ਾਦ ਹੈ। ਤੇ ਦੇਖਿਆ ਜਾਂਦਾ ਹੈ ਜੋ ਔਰਤਾਂ ਇਸ ਤਰ੍ਹਾਂ ਆਜ਼ਾਦ ਹੁੰਦੀਆਂ ਨੇ ਉਹ ਮਨੋਂ ਖੁਸ਼ ਹੁੰਦੀਆਂ ਨੇ, ਉਹ ਬਹੁਤ ਕੁਝ ਕਰਦੀਆਂ ਨੇ ਤੇ ਬੁਲੰਦੀਆਂ ਛੂੰਦੀਆਂ ਨੇ। ਸਵੇਰੇ ਸਵੇਰੇ ਪ੍ਰੋਗਰਾਮ 'ਚ ਤਮਾਮ ਦਰਸ਼ਕਾਂ ਦਾ ਮੀਨੂ ਵੱਲੋਂ ਸਵਾਗਤ। ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਕਿ ਔਰਤ ਨੂੰ ਆਜ਼ਾਦੀ ਕਿੱਥੇ ਕਿੱਥੇ ਚਾਹੀਦੀ ਹੈ ਤੇ ਇਸ ਬਾਬਤ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਨੇ ਚਰਨਜੀਤ ਜੋਗੀ ਜੀ। ਬਹੁਤ ਬਹੁਤ ਸਵਾਗਤ
ਸਵਾਗਤ ਤੁਹਾਡਾ ਵੀ ਮੀਨੂ ਜੀ। ਗੱਲ ਹੈ ਕਿ ਔਰਤਾਂ ਦੀ ਆਜ਼ਾਦੀ ਦੀ ਤੁਸੀਂ ਗੱਲ ਛੇੜੀ ਹੈ।
ਜੀ।
ਵੈਸੇ ਅੱਜ ਔਰਤ ਸਿਰਫ ਚੁੱਲ੍ਹੇ ਚੌਂਕੇ ਤੱਕ ਮਹਿਦੂਦ ਨਹੀਂ ਰਹੀ।
ਹੂੰ
ਔਰਤ ਨੇ ਆਪਣੇ ਘਰ ਦੀਆਂ ਦਹਿਲੀਜ਼ਾਂ ਤੋਂ ਬਾਹਰ ਕਦਮ ਰੱਖਿਆ। ਔਰ ਜੇਕਰ ਉਹ ਪੁਰਾਣੇ ਸਮੇਂ ਦੇ ਵਿੱਚ ਜੇਕਰ ਅਸੀਂ ਔਰਤ ਦੀ ਦਸ਼ਾ ਦੀ ਗੱਲ ਕਰ ਲਈਏ, ਪਹਿਲਾਂ ਗੋਡਿਆਂ ਤੱਕ ਘੁੰਡ ਕੱਢਦੀਆਂ ਹੁੰਦੀਆਂ ਸੀਗੀਆਂ, ਘੁੰਡ ਤੋਂ ਆਜ਼ਾਦੀ ਮਿਲੀ। ਫਿਰ ਉਹ ਬਹੁਤੇ ਬਾਹਰਲੇ ਜੇਕਰ ਕੋਈ ਮਰਦ ਆਉਂਦੇ ਸੀ ਤੇ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ ਸੀ ਹੁੰਦਾ, ਠੀਕ ਹੈ ਨਾ। ਫਿਰ ਉਹ ਰਾਬਤਾ ਵੀ ਹੋਣ ਲੱਗ ਪਿਆ। ਚਾਹਾਂ ਪਾਣੀ ਲੈ ਕੇ ਔਰਤਾਂ ਜਿਹੜੀਆਂ ਉਹ ਖੂਹਾਂ ਤੱਕ ਵੀ ਜਾਣ ਲੱਗ ਪਈਆਂ। ਬੈਠਕ ਦੇ ਵਿੱਚ ਜੇਕਰ ਕੋਈ ਪ੍ਰਾਹੁਣਾ ਵੀ ਆ ਗਿਆ ਉੱਪਰਾ ਤਾਂ ਵੀ ਫੜਾਉਣ ਲੱਗ ਪਈਆਂ। ਚੁੱਲ੍ਹੇ ਚੌਂਕੇ ਤੋਂ ਬਾਹਰ ਨਿਕਲੀਆਂ, ਘਰ ਦੀ ਸਰਦਲ ਟੱਪੀਆਂ, ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਦਫ਼ਤਰਾਂ ਦੇ ਵਿੱਚ, ਹੋਰ ਫੈਕਟਰੀਆਂ ਦੇ ਵਿੱਚ, ਵੱਡੇ ਵੱਡੇ ਕਾਰਖਾਨੇ ਦੇ ਵਿੱਚ, ਅਦਾਰਿਆਂ ਦੇ ਵਿੱਚ, ਬੱਸਾਂ ਦੇ ਵਿੱਚ, ਜਹਾਜ਼ਾਂ ਦੇ ਵਿੱਚ, ਹਰ ਥਾਂ ਔਰਤ ਜਿਹੜੀ ਹੈ ਉਹ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਵਧਣ ਲੱਗ ਪਈ।
ਜੀ। ਜੀ।
ਕੰਮ ਕਾਰ ਦੀ ਆਜ਼ਾਦੀ ਪੂਰੀ ਮਿਲੀ ਹੈ। ਪਰ ਇੱਕ ਹੋਰ ਆਜ਼ਾਦੀ ਹੁੰਦੀ ਮਾਨਸਿਕ ਆਜ਼ਾਦੀ। ਮਾਨਸਿਕ ਆਜ਼ਾਦੀ ਜਿਹੜੀ ਹੈ ਉਹ ਔਰਤ ਨੂੰ ਹਾਲੇ ਨਸੀਬ ਨਹੀਂ ਹੋਈ।
ਜੀ।
ਔਰਤ ਦੇ ਵਿੱਚ ਵਖਰੇਵਾਂ ਕੀਤਾ ਜਾਂਦਾ। ਤੁਸੀਂ ਦੇਖੋ ਕਿ ਇੱਥੇ ਧੀਆਂ ਤੇ ਨੌਹਾਂ ਦੇ ਵਿੱਚ ਇੱਕ ਬਹੁਤ ਵੱਡਾ ਫਰਕ ਖੜਾ
ਜੀ, ਬਿਲਕੁਲ ਸਹੀ ਗੱਲ ਕਹੀ ਜੋਗੀ ਜੀ ਤੁਸੀਂ ਕਿ ਫਰਕ ਖੜਿਆ ਹੈ ਤੇ ਔਰਤ ਹੀ ਔਰਤ ਦੇ ਨਾਲ ਫਰਕ ਕਰ ਰਹੀ ਹੈ
ਕਰਦੀ ਹੈ ਜੀ। ਔਰਤ ਜਿਹੜੀ ਉਹ ਔਰਤ ਦੀ ਦੁਸ਼ਮਣ ਹੈ ਸਭ ਤੋਂ ਵੱਡੀ।
ਹੂੰ
ਜੇਕਰ ਤੁਸੀਂ ਇਹ ਖਿਆਲ ਕਰੋ ਕਿ ਲੜਾਈਆਂ ਜਿਹੜੀਆਂ ਉਹ ਵੀ ਔਰਤਾਂ ਦੀਆਂ ਹੀ, ਠੀਕ ਘਰਾਂ ਦੇ ਵਿੱਚ ਬਹੁਤਾ ਸਹੁਰਾ ਨੂੰਹ ਨੂੰ ਕੁਛ ਕਹਿੰਦਾ ਨਹੀਂ, ਜੇਠ ਵਿਚਾਰਾ ਬੋਲੀਆਂ ਦੇ ਵਿੱਚ ਭੰਡਿਆ ਗਿਆ, ਬਹੁਤਾ ਜੇਠ ਵੀ ਅੱਜ ਕੱਲ੍ਹ ਦੂਸਰਿਆਂ ਦੇ ਮਾਮਲੇ ਵਿੱਚ ਟੰਗ ਅੜਾਈ ਨਹੀਂ ਕਰਦਾ।
ਹੂੰ ਜੀ ਬਿਲਕੁਲ। ਹੂੰ
ਘਰ ਵਾਲਾ ਵੀ ਬਹੁਤਾ ਕੋਈ ਖਿੱਟ-ਪਿੱਟ ਨਹੀਂ ਹੁੰਦੀ। ਉਹ ਘਰ ਵਾਲੇ ਤਾਂ ਵਿਚਾਰਾ ਜਿਹੜਾ ਹੈਗਾ ਉਹ ਡਰਦਾ ਹੀ ਰਹਿੰਦਾ, ਇੱਕ ਪਾਸੇ ਮਾਂ ਤੋਂ, ਦੂਸਰੇ ਪਾਸੇ ਘਰ ਵਾਲੀ ਤੋਂ।
ਹੂੰ
ਕੰਮ ਇੱਦਾਂ ਹੀ ਵਿਚਾਰੇ ਦਾ ਉਹਦਾ ਦਬੜੂ ਘੁਸੜੂ ਜਿਹਾ ਕਰਕੇ ਉਹਦਾ ਚੱਲਦਾ ਰਹਿੰਦਾ।
ਜੀ
ਹੁਣ ਔਰਤ ਔਰਤ ਹੋ ਕੇ ਔਰਤ ਨਾਲ ਦੁਸ਼ਮਣੀ ਪਾਲਦੀ ਹੈ, ਸੱਸ ਬਣ ਕੇ ਨੂੰਹ ਚੋਂ ਨੌਕਰਾਣੀ ਭਾਲਦੀ ਹੈ, ਗੁਆਂਢਣ ਬਣ ਕੇ ਗੁਆਂਢਣ ਦਾ ਨੱਕ ਵੱਢਣਾ ਚਾਹੁੰਦੀ ਹੈ, ਨੂੰਹ ਬਣ ਕੇ ਸੱਸ ਨੂੰ ਘਰੋਂ ਹੀ ਕੱਢਣਾ ਚਾਹੁੰਦੀ ਹੈ।
ਜੀ ਬਿਲਕੁਲ ਸਹੀ ਗੱਲ ਕਹੀ ਹੈ। ਕੁਝ ਸਤਰਾਂ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਜੋਗੀ ਜੀ, ਕਿਉਂਕਿ ਦੇਖਿਆ ਗਿਆ ਹੈ ਕਿ ਜੇ ਆਜ਼ਾਦੀ ਤੁਸੀਂ ਆਪਣੀ ਧੀ ਨੂੰ ਦਿੰਦੇ ਹੋ, ਮੈਂ ਦੇਖਿਆ ਹੈ ਕਿ ਔਰਤਾਂ ਨੂੰ ਆਜ਼ਾਦੀ ਔਰਤ ਹੀ ਨਹੀਂ ਦੇ ਪਾਉਂਦੀ।
ਹੂੰ ਹੂੰ ਜੀ।
ਹੁਣ ਦੇਖੋਗੇ ਤੁਸੀਂ ਕਿ ਸਸੁਰਾਲ ਦੇ ਅੰਦਰ ਜਦੋਂ ਲੜਕੀ ਜਾਂਦੀ ਹੈ, ਸਹੁਰੇ ਪਰਿਵਾਰ 'ਚ ਜਦੋਂ ਜਾਂਦੀ ਹੈ, ਤਾਂ ਨਨਾਣ ਨੂੰ ਤਾਂ ਖੁੱਲ੍ਹ ਆਜ਼ਾਦੀ ਦਿੱਤੀ ਜਾਂਦੀ ਹੈ ਕਿ ਤੂੰ ਪਾ ਲਾ, ਜੌਬ ਵੀ ਕਰ, ਪਰ ਨੂੰਹ ਨੂੰ ਦੇਖਿਆ ਜਾਂਦਾ ਕਿ ਜੇ ਤੂੰ ਆਈ ਹੈ ਪਹਿਲੇ ਘਰ ਦਾ ਕੰਮ ਕਰ, ਉਸ ਤੋਂ ਬਾਅਦ ਬਾਹਰ ਜਾਈ।
ਹੂੰ ਜੀ। ਜੀ ਜੀ।
ਔਰ ਜੋ ਜਦੋਂ ਇਹ ਆਜ਼ਾਦੀ ਨਹੀਂ ਮਿਲਦੀ ਉਹਨੂੰ, ਤਾਂ ਔਰਤ ਨੂੰ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਨਾ ਉਹ ਕਹਿ ਸਕਦੇ ਤੁਸੀਂ ਕੈਦ ਹੋ ਜਾਂਦੀ ਹੈ।
ਹੂੰ ਮਾਨਸਿਕ ਤੌਰ ਤੇ ਕੈਦ ਨਹੀਂ ਹੈ, ਮਾਨਸਿਕ ਤੌਰ ਤੇ ਬਹੁਤ ਵੱਡੀ ਪੀੜਾ ਹੰਡਾਉਂਦੀ ਹੈ।
ਹੂੰ
ਹੁਣ ਦੇਖੋ, ਇੱਕ ਧੀ ਹੈ, ਇੱਕ ਨੂੰਹ ਆ। ਧੀ ਦੀ ਮਾਂ ਜਿਹੜੀ ਬੈਠੀ ਵਿਹੜੇ ਦੇ ਵਿੱਚ ਆਪਣੀ ਗੁਆਂਢਣ ਨਾਲ ਗੱਲਾਂ ਕਰਦੀ ਹੈ, ਤੁਸੀਂ ਫਰਕ ਦੇਖਿਓ ਹੁਣ।
ਹੂੰ ਜੀ।
ਕਹਿੰਦੀ ਭੈਣ ਮੇਰੀ ਧੀ ਨੂੰ ਘਰ ਵਾਲਾ ਬਹੁਤ ਚੰਗਾ ਮਿਲਿਆ, ਐਡਾ ਸਾਊ ਮੁੰਡਾ ਰੱਬ ਸਾਰਿਆਂ ਨੂੰ ਦਵੇ।
ਹੂੰ
ਮੇਰਾ ਜਵਾਈ ਜਵਾਈ ਨਹੀਂ ਪੁੱਤ ਆ,
ਹੂੰ
ਮੇਰਾ ਜਵਾਈ ਮੇਰੀ ਧੀ ਨੂੰ ਸਵੇਰੇ ਮੰਜੇ ਤੋਂ ਭੁੰਜੇ ਪੈਰ ਨਹੀਂ ਪਾਉਣ ਦਿੰਦਾ, ਆਪ ਰਸੋਈ 'ਚ ਜਾਂਦਾ, ਉਹਦੇ ਵਾਸਤੇ ਚਾਹ ਬਣਾ ਕੇ ਲਿਆਉਂਦਾ ਹੈਂ, ਤੇ ਫੇਰ ਉਹਨੂੰ ਤੁਸੀਂ ਦੇਖ ਲਓ ਵੀ ਹਫ਼ਤਾ ਨਹੀਂ ਪੈਣ ਦਿੰਦਾ, ਚੱਕਦਾ ਮੋਟਰਸਾਈਕਲ ਮਗਰ ਬਿਠਾਉਂਦਾ ਤੇ ਮੈਨੂੰ ਮਿਲਾਉਣ ਵਾਸਤੇ ਲੈ ਆਉਂਦਾ।
ਹੂੰ ਹਾਂ ਹਾਂ ਜੀ। ਹੂੰ
ਫਿਰ ਇੱਥੇ ਆਣ ਕੇ ਕਈ ਵਾਰ ਦੋ ਦੋ ਰਾਤਾਂ ਵੀ ਰਹਿ ਜਾਂਦੇ।
<laughs>
ਬਹੁਤ ਚੰਗਾ।
ਹੂੰ
ਕਿਤੇ ਜਦੋਂ ਕਿਤੇ ਮੇਰੀ ਕਿਤੇ ਧੀ ਦਾ ਚਿੱਤ ਕਰੇ ਉਹਨੂੰ ਸ਼ਹਿਰ ਲੈ ਜਾਂਦਾ, ਕਿਤੇ ਕਿਸੇ ਢਾਬੇ ਤੇ, ਕਿਤੇ ਉਹਨਾਂ ਨੇ ਕੋਈ ਰੈਸਟੋਰੈਂਟ ਨਹੀਂ ਛੱਡਿਆ, ਕਿਤੇ ਉਹ ਕਿਤੇ ਘੁੰਮਦੇ ਹੀ ਫਿਰਦੇ ਰਹਿੰਦੇ, ਕਦੇ ਕਿਤੇ ਪਹਾੜਾਂ 'ਚ ਚੱਲ ਗਏ, ਕਦੇ ਕਿਸੇ ਬਾਬੇ ਦੇ ਚੱਲ ਗਏ, ਕਦੇ ਕਿਤੇ ਚੱਲ ਗਏ। ਉਹ ਨਹੀਂ ਘਰ ਟਿਕਦੇ ਬਈ।
ਜੀ।
ਬਹੁਤ ਐਸ਼ ਕਰਾਉਂਦਾ ਮੇਰੀ ਧੀ ਨੂੰ। ਮਾੜੀ ਜਿਹੀ ਕੋਈ ਚੀਜ਼ ਮੰਗੇ ਸਹੀ, ਬਸ ਉਹ ਕਹਿੰਦਾ ਫਿਰ ਮੈਂ ਤੈਨੂੰ ਪਹਿਲਾਂ ਚੀਜ਼ ਲਿਆ ਕੇ ਹਾਜ਼ਰ ਕਰ ਦਿਆਂ।
ਜੀ।
ਇੱਥੋਂ ਤੱਕ ਕਿ ਘਰ ਦਾ ਵੀ ਵਿਚਾਰਾ ਕੰਮ ਕਾਰ ਕਰ ਦਿੰਦਾ। ਇੱਦਾਂ ਦੇ ਸਾਊ ਪੁੱਤ ਕਿਤੇ ਲੱਭਣੇ? ਫਿਰ ਮੁੜ ਕੇ ਉਹੀ ਸੱਸ ਜਿਹੜੀ ਆਪਣੀ ਧੀ ਜਵਾਈ ਦੀਆਂ ਗੱਲਾਂ ਕਰਦੀ ਹੁੰਦੀ ਹੈ, ਫਿਰ ਆਪਣੀ ਨੂੰਹ ਤੇ ਆ ਜਾਂਦੀ ਹੈ।
ਹੂੰ
ਉੱਥੋਂ ਉੱਥੋਂ ਕਿਵੇਂ ਸ਼ੁਰੂ ਕਰਦੀ?
<laughs>
ਮਹਾਰਾਣੀ ਸਵੇਰ ਨੂੰ ਸੁੱਤੀ ਨਹੀਂ ਉੱਠਦੀ, ਆ ਸਾਡਾ ਹੀ ਝੁੱਡੂ ਸਵੇਰੇ ਜਾ ਕੇ ਰਸੋਈ ਦੇ ਵਿੱਚੋਂ ਚਾਹ ਦਾ ਕੱਪ ਬਣਾ ਕੇ ਉਹਦੇ ਮੂਹਰੇ ਧਰਦਾ ਹੈ।
ਹੂੰ
ਐਡੀ ਪੇਕਿਆਂ ਦੀ ਅੱਗ ਲੱਗੀ ਸੀ ਤਾਂ ਨਾ ਵਿਆਹੁੰਦੇ।
ਹੂੰ
ਦੂਸਰੇ ਦਿਨ ਮੋਟਰਸਾਈਕਲ ਚੱਕਦੇ ਆ, ਮਗਰ ਟਪੂਸੀ ਮਾਰ ਕੇ ਬਹਿ ਜਾਂਦੀ ਹੈ, ਚੱਲ ਮਾਂ ਦੇ ਕੋਲ। ਵੀ ਮਾਂ ਨੂੰ ਕਿਤੇ ਫੇਟਾ ਪਿਆ ਆ। ਇੱਕ ਤਾਂ ਇਹਨਾਂ ਨੂੰ ਘਰ ਦੇ ਖਾਣੇ ਨਹੀਂ ਸਵਾਦ ਆਉਂਦੇ, ਜਦੋਂ ਚਿੱਤ ਕਰਦਾ ਇਹਨਾਂ ਦਾ ਨਾ ਦੱਸਦੇ ਨਾ ਪੁੱਛਦੇ, ਚੱਕਦੇ ਗਲੇਲਾ ਜਾਂ ਤੁਰ ਪੈਂਦੇ ਆ। ਕੋਈ ਇਹਨਾਂ ਨੇ ਰੈਸਟੋਰੈਂਟ ਨਹੀਂ ਛੱਡਿਆ, ਕੋਈ ਇਹਨਾਂ ਨੇ ਵੱਡਾ ਹੋਟਲ ਨਹੀਂ ਛੱਡਿਆ, ਹੋਰ ਤਾਂ ਹੋਰ ਇਹਨਾਂ ਦੇ ਘਮੇਟੇ ਨਹੀਂ ਮੁੱਕਦੇ। ਵੀ ਹੁਣ ਵਿਆਹ ਨੂੰ ਇੰਨੇ ਸਾਲ ਹੋ ਗਏ ਤੁਹਾਡੇ, ਅੱਗ ਲੱਗੀ ਆ ਕਦੇ ਕਿਸੇ ਬਾਬੇ ਦੇ ਕਦੇ ਕਿਸੇ।
ਹੂੰ
ਜੇ ਸੁੱਖ ਘਰੋਂ ਨਹੀਂ ਨਾ ਮਾਂ ਦੇ ਕੋਲੋਂ ਮਿਲਣਾ, ਮਿਲਣਾ ਇੱਦਾਂ ਵੀ ਨਹੀਂਗਾ।
ਹੂੰ
ਇੱਦਾਂ ਦਾ ਤਾਂ ਝੁੱਡੂ ਪੁੱਤ ਰੱਬ ਕਿਸੇ ਨੂੰ ਦਵੇ ਨਾ।
ਹੂੰ ਬਿਲਕੁਲ ਜੋਗੀ ਜੀ, ਕਹਾਣੀ ਇੱਕ ਘਰ ਦੀ ਨਹੀਂ ਹੈ, ਬਹੁਤ ਸਾਰੇ ਘਰਾਂ ਦੀ ਹੈ ਜਿੱਥੇ ਸਮਝਦਾਰੀ ਨਹੀਂ ਹੁੰਦੀ, ਇਹ ਕਹਾਣੀਆਂ ਵਾਪਰਦੀਆਂ ਨੇ ਉੱਥੇ।
ਦੋ ਨਜ਼ਰੀਏ ਹੋ ਗਏ। ਹਾਂ, ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਕਿ ਜੇਕਰ ਇਹ ਕਹਾਣੀਆਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ ਤਾਂ ਛੋਟੇ ਪਰਿਵਾਰ ਹੁੰਦੇ ਰਹਿਣਗੇ।
ਦੇਖੋ ਗੱਲ ਇਹ ਹੈ, ਹੁਣ ਸਾਨੂੰ ਤਾਂ ਇੱਥੇ ਇਸ ਗੱਲ ਦਾ ਵੀ ਉਹ ਔਰਤ ਇੱਕ ਆ, ਉਹਦੇ ਰੂਪ ਦੋ ਆ, ਧੀ ਦੇ ਵਾਸਤੇ ਹੋ ਰਿਹਾ, ਨੂੰਹ ਦੇ ਵਾਸਤੇ ਹੋ ਰਿਹਾ। ਇਹਨਾਂ ਦੋਨਾਂ ਰੂਪਾਂ ਦੇ ਵਿੱਚ ਅਸੀਂ ਔਰਤ ਕਿੱਥੇ ਆ? ਇੱਕ ਉਹ ਔਰਤ ਜਿਸ ਨੂੰ ਤੁਸੀਂ ਮਮਤਾ ਦੀ ਮੂਰਤ ਕਹਿੰਦੇ ਹੋ, ਜਿਸ ਨੂੰ ਕਹਿੰਦੇ ਪਸੀਜ ਬੜੀ ਜਲਦੀ ਜਾਂਦੀ ਆ, ਜਿਸ ਨੂੰ ਕਹਿੰਦੇ ਮੋਮ ਮੋਮ ਆ ਨਿਰਾ,
ਜੀ, ਹੂੰ
ਉਹ ਮੋਮ ਧੀ ਦੇ ਵਾਸਤੇ ਤਾਂ ਹੈ, ਨੂੰਹ ਦੇ ਵਾਸਤੇ ਕਿਉਂ ਨਹੀਂ? ਨੂੰਹ ਦੇ ਵਾਸਤੇ ਪੱਥਰ ਦਿਲ ਕਿਉਂ ਆ? ਨੂੰਹ ਦੇ ਵਾਸਤੇ ਉਹ ਇਸ ਤਰ੍ਹਾਂ ਕਿਉਂ ਵਿਵਹਾਰ ਕਰਦੀ ਹੈ? ਸਾਨੂੰ ਇੱਥੇ ਸੋਚ ਦੇ ਵਿੱਚ ਫਰਕ ਆ ਜਾਂਦਾ। ਫਿਰ ਅਸੀਂ ਕਹਿੰਦੇ ਹਾਂ ਸੱਸਾਂ ਮਾਵਾਂ ਨਹੀਂ ਬਣਦੀਆਂ, ਨੂੰਹਾਂ ਧੀਆਂ ਨਹੀਂ ਬਣਦੀਆਂ। ਬਣਨ ਕਿੱਦਾਂ? ਤੁਹਾਡੀ ਸੋਚ ਦੇ ਅੰਦਰ ਵੀ ਇੱਕ ਜਿਹੜਾ ਏਡਾ ਵੱਡਾ ਖਲਾਅ ਆ, ਉਹ ਬਣਨੇ ਨਹੀਂ ਦਿੰਦਾ।
ਹੂੰ ਹੂੰ
ਜੋ ਮਰਜ਼ੀ ਕਰ ਲਓ ਤੁਸੀਂ, ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਸੱਸ ਨੇ ਸੱਸ ਰਹਿਣਾ, ਮਾਂ ਨੇ ਮਾਂ ਰਹਿਣਾ। ਹੁਣ ਨੂੰਹ ਨੂੰਹ ਜਿਹੜੀ ਹੈ ਉਹ ਵੀ ਕਿਹੜਾ ਭਲਮਾਨਸੂ ਸੋਚਦੀ ਹੈ।
ਬਿਲਕੁਲ।
ਮਾਂ ਦੇ ਕਿਤੇ ਸਾਗ ਚੀਰਦੀ ਦੇ ਮਾੜਾ ਜਿਹਾ ਕਿਤੇ ਲੱਗ ਜਾਵੇ, ਕੋਈ ਚੀਰਾ ਆ ਜਾਵੇ, ਉਹ ਸਿਰ 'ਤੇ ਫਿਰ ਅਸਮਾਨ ਚੱਕ ਲੈਂਦੀ ਹੈ ਕਿ ਮੇਰੀ ਮਾਂ ਨੂੰ ਬਹੁਤ ਵੱਡੀ ਸੱਟ ਲੱਗ ਗਈ ਆ ਤੇ ਮੈਂ ਉਹਦਾ ਹਾਲ ਚਾਲ ਪੁੱਛਣ ਜਾਣਾ।
ਹੂੰ
ਤੇ ਸੱਸ ਭਾਵੇਂ ਵਿਚਾਰੀ ਡਿੱਗ ਕੇ ਬਾਥਰੂਮ ਦੇ ਵਿੱਚ ਆਪਣਾ ਗੋਡਾ ਗਿੱਟਾ ਤੜਾ ਲਵੇ, ਉਹ ਕਹਿੰਦੀ ਵੀ ਟਿਕਾ ਨਹੀਂ ਆਉਂਦਾ ਤੈਨੂੰ, ਬਹਿ ਲਾ ਘੜੀ ਟਿਕ ਕੇ, ਕੋਈ ਸਾਨੂੰ ਵੀ ਸੁੱਖ ਆਰਾਮ ਨਾਲ ਚਾਰ ਦਿਨ ਕੱਟ ਲੈਣ ਦੇ।
ਹੂੰ ਹੂੰ ਜੀ।
ਇਹ ਖਲਾ ਆ, ਇਹ ਕਿਹਨੇ ਪੈਦਾ ਕੀਤਾ?
ਹੂੰ
ਕਦੀ ਕੋਈ ਸਹੁਰਾ ਤੁਸੀਂ ਨੂੰਹ ਦੀਆਂ ਗੱਲਾਂ ਕਰਦਾ ਨਹੀਂ ਦੇਖੋਗੇ,
ਜੀ।
ਠੀਕ? ਕਦੀ ਕੋਈ ਬਾਪ ਜਿਹੜਾ ਧੀ ਨੂੰ ਇੰਨੀ ਆਜ਼ਾਦੀ ਦੇਣ ਦੇ ਬਾਰੇ ਗੱਲਾਂ ਨਹੀਂ ਕਰਦਾ ਤੁਸੀਂ ਨਜ਼ਰ ਆਊਗਾ ਤੁਹਾਨੂੰ। ਕਰਦਾ ਕੌਣ ਆ? ਮਾਂ, ਜਿਹੜੀ ਇੱਕ ਪਾਸੇ ਸੱਸ ਵੀ ਹੈ ਇੱਕੋ ਟਾਈਮ ਤੇ, ਇੱਕੋ ਪਾਸੇ ਮਾਂ ਵੀ ਹੈ।
ਹੂੰ ਮਾਂ ਵੀ ਹੈ। ਹੂੰ
ਨਜ਼ਰਾਂ ਉਹਦੀਆਂ ਦੋ ਹੈ, ਰੱਬ ਨੇ ਅੱਖਾਂ ਵੀ ਦੋ ਦਿੱਤੀਆਂ, ਉਹ ਦੇਖਦੀ ਵੀ ਦੋਹਰਾ ਆ, ਉਹਦੀ ਮਾਨਸਿਕਤਾ ਵੀ ਦੋਹਰੀ ਹੈ, ਉਹਦਾ ਨਜ਼ਰੀਆ ਵੀ ਦੋਹਰਾ ਆ। ਤੇ ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਇੱਕ ਮੰਜੇ ਤੇ ਦੋਹਰੀ ਦੋਹਰੀ ਸੋਚ ਰੱਖ ਕੇ ਚੱਲੂਗੇ ਤੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ, ਪਿਆਰ, ਮੁਹੱਬਤ, ਆਪਸੀ ਇਤਫਾਕ ਨਹੀਂ ਆਉਣਾ। ਭਾਵੇਂ ਤੁਹਾਡੇ ਘਰ ਦੇ ਵਿੱਚ ਨੋਟਾਂ ਦਾ ਮੀਂਹ ਵਰਦਾ ਹੋਵੇ, ਤੁਸੀਂ ਹਮੇਸ਼ਾ ਦੁਖੀ ਰਹਿਣਾ।
ਸਹੀ ਗੱਲ ਕਹੀ ਤੁਸੀਂ ਕਿ ਜਿਹੜਾ ਪਰਿਵਾਰ ਦੇ ਵਿੱਚ ਸੁੱਖ ਹੈ ਨਾ, ਉਹ ਪੈਸਾ ਨਹੀਂ ਲੈ ਕੇ ਆਉਂਦਾ, ਤੁਹਾਡਾ ਆਪਣਾ ਵਤੀਰਾ ਲੈ ਕੇ ਆਉਂਦਾ, ਤੁਹਾਡੀ ਆਪਸੀ ਸੋਚ ਲੈ ਕੇ ਆਉਂਦੀ ਹੈ।
ਜੀ ਜੀ
ਜੇ ਇੱਕ ਦੂਜੇ ਦੀ ਫਿਕਰ ਕਰਦੇ ਹੋ ਤਾਂ ਫਿਰ ਅੱਗੇ ਜਾ ਕੇ ਫਿਕਰਾਂ ਨਹੀਂ ਹੁੰਦੀਆਂ।
ਜੀ ਹੂੰ
ਜਿਨ੍ਹਾਂ ਨੂੰ ਤੁਸੀਂ ਕਹੋਗੇ ਕਿ ਜੋ ਦਿੱਕਤਾਂ ਪਰਿਵਾਰਾਂ ਦੇ ਵਿੱਚ ਹੁੰਦੀਆਂ ਨੇ, ਉਹ ਨਹੀਂ ਹੁੰਦੀਆਂ।
ਜੀ
ਤੇ ਜਾਂਦੇ ਹੋਏ ਜਦੋਂ ਮੰਜੇ ਦੇ ਉੱਤੇ ਬਜ਼ੁਰਗ ਮਾਤਾ ਪਈ ਹੁੰਦੀ ਹੈ, ਸੱਸ ਪਈ ਹੁੰਦੀ ਹੈ, ਤਾਂ ਉਹਦੀ ਪੂਰੀ ਸੇਵਾ ਹੁੰਦੀ ਹੈ ਜੇਕਰ ਉਹਨੇ ਨੂੰਹ ਨੂੰ ਧੀ ਸਮਝਿਆ ਹੋਵੇ।
ਜੀ
ਫਿਰ ਉਸ ਤੋਂ ਬਾਅਦ ਜੇ ਧੀ ਨੂੰਹ ਬਣ ਕੇ ਗਈ ਹੈ ਤਾਂ ਆਪਣਾ ਉਹੀ ਵਤੀਰਾ ਅੱਗੇ ਨਾ ਇਸਤੇਮਾਲ ਕਰੇ ਆਪਣੀ ਨੂੰਹ ਦੇ ਨਾਲ।
ਜੀ ਜੀ ਜੀ
ਉਹਨੂੰ ਵੀ ਦੇਖਣਾ ਚਾਹੀਦਾ ਮੇਰੇ ਨਾਲ ਇਹ ਹੋਇਆ ਤਾਂ ਮੈਂ ਮੈਂ ਅੱਗੇ ਇਦਾਂ ਨਹੀਂ ਕਰਨਾ।
ਦੇਖੋ, ਗੱਲ ਇਹ ਹੈ, ਇਹ ਨੂੰਹ ਵੀ ਸਮਝੇ ਕਿ ਜੋ ਵਤੀਰਾ ਉਹ ਆਪਣੀ ਸੱਸ ਦੇ ਨਾਲ ਕਰਦੀ ਹੈ, ਜੋ ਸੱਸ ਦੇ ਨਾਲ ਉਹ ਬਿਹੇਵ ਕਰਦੀ ਹੈ, ਉਹੀ ਜੇਕਰ ਕਿਤੇ ਉਹਦੀ ਭਰਜਾਈ ਪੇਕੇ ਬੈਠੀ ਉਹਦੀ ਮਾਂ ਨਾ ਕਰੇ ਫੇਰ ਇਹ ਵੀ ਸੋਚ ਰੱਖਣੀ ਚਾਹੀਦੀ।
ਹੂੰ ਬਿਲਕੁਲ।
ਜਿਹੜੀ ਨੂੰਹ ਆ, ਜਿਹਨੇ ਆਪਣੇ ਕੁੱਟਮਾਰ ਕਰਕੇ ਸੱਸ ਸਹੁਰੇ ਨੂੰ ਘਰੋਂ ਕੱਢਿਆ ਹੋਵੇ ਬਾਹਰ, ਉਹ ਵਿਚਾਰੇ ਬਿਰਧ ਆਸ਼ਰਮ ਦੇ ਵਿੱਚ ਰੁਲਦੇ ਹੋਣ, ਉਹਨਾਂ ਨੂੰ ਨਾ ਕੋਈ ਖਾਣ ਨੂੰ ਪੁੱਛਦਾ ਹੋਵੇ, ਨਾ ਕੋਈ ਪਹਿਨਣ ਨੂੰ ਪੁੱਛਦਾ ਹੋਵੇ, ਤੇ ਸੁੱਟ ਕੇ ਬਿਰਧ ਆਸ਼ਰਮਾਂ ਦੇ ਵਿੱਚ ਤੇ ਆਪ ਜਾ ਕੇ ਆਪਣੇ ਪੇਕੇ ਘਰ ਬੈਠ ਕੇ ਕੁਰਸੀ ਦੇ ਉੱਪਰ ਲੱਤ ਤੇ ਲੱਤ ਰੱਖ ਕੇ ਆਪਣੀ ਭਰਜਾਈ ਨੂੰ ਸਮਝਾਵੇ ਕਿ ਮਾਂ-ਬਾਪ ਦੀ ਸੇਵਾ ਦੇ ਵਿੱਚੋਂ ਹੀ ਸਵਰਗ ਮਿਲਦਾ, ਸਾਰੇ ਸੁੱਖ ਮਿਲਦੇ ਆ, ਸਭ ਕੁਝ ਇੱਥੇ ਹੀ ਆ, ਤੁਸੀਂ ਇਹਨਾਂ ਦੀ ਸੇਵਾ ਕਰੋ ਦਬਲ ਕੇ, ਜੇਕਰ ਸੇਵਾ ਕਰੋਗੇ ਤਾਂ ਕਰਵਾ ਲਓਗੇ। ਇਹ ਦੋਹਰੀ ਮਾਨਸਿਕਤਾ ਨਹੀਂ?
ਬਿਲਕੁਲ।
ਇੱਕ ਪਾਸੇ ਅਸੀਂ ਕਹਿੰਦੇ ਔਰਤ ਆਜ਼ਾਦ ਨਹੀਂ ਹੋਈ, ਦੂਸਰੇ ਪਾਸੇ ਇੰਨੀ ਜ਼ਿਆਦਾ ਆਜ਼ਾਦ ਆ ਕਿ ਆਪ ਆਪਣੀ ਮਰਜ਼ੀ ਦੇ ਨਾਲ ਆਪਣਾ ਜੀਵਨ ਜੀ ਸਕਦੀ ਹੈ, ਦੂਸਰੇ ਨੂੰ ਆਪਣੀ ਮਰਜ਼ੀ ਦੇ ਨਾਲ ਜੀਵਨ ਜੀਣ ਨਹੀਂ ਦੇ ਸਕਦੀ। ਇਹ ਆਜ਼ਾਦੀ ਹੈ?
ਬਿਲਕੁਲ ਆਜ਼ਾਦੀ ਨਹੀਂ।
ਜੇਕਰ ਇਹਨੂੰ ਤੁਸੀਂ ਆਜ਼ਾਦੀ ਸਮਝਦੇ ਹੋ ਤਾਂ ਮੈਂ ਕਹਿੰਦਾ ਕਿ ਇਹ ਆਜ਼ਾਦੀ ਨਹੀਂ ਹੋਣੀ ਚਾਹੀਦੀ। ਤੁਹਾਨੂੰ ਆਪਣੇ ਵਿਚਾਰ ਸਾਂਝੇ ਕਰਨ ਦੀ, ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਖੁੱਲ੍ਹ ਕੇ ਹੱਸਣ ਦੀ, ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਖੁੱਲ੍ਹ ਕੇ ਪਹਿਨਣ ਦੀ, ਖੁੱਲ੍ਹ ਕੇ ਖਾਣ ਪੀਣ ਦੀ ਆਜ਼ਾਦੀ ਹੋਵੇ ਤਾਂ ਫਿਰ ਆਜ਼ਾਦੀ ਹੈ।
ਹੂੰ
ਜੇਕਰ ਤੁਸੀਂ ਕਹੋ ਕਿ ਇੰਸਟਾਗ੍ਰਾਮ ਤੇ ਅੰਦਰ ਵੜ ਕੇ ਕਿਸੇ ਕਮਰੇ ਦੇ ਵਿੱਚ ਤੁਸੀਂ ਚਾਰ ਕੁ ਕੱਪੜੇ ਲਾਹ ਕੇ ਆਪਣੀ ਵੀਡੀਓ ਪਾ ਕੇ ਪ੍ਰਸਿੱਧੀ ਖੱਟ ਜਾਓ ਤੇ ਮਾਂ ਕਵੇ ਕਿ ਸਾਡੀ ਕੁੜੀ ਬੜੀ ਆਜ਼ਾਦ ਆ ਤੇ ਸੱਸ ਕਵੇ ਸਾਡੀ ਨੂੰਹ ਬੜੀ ਆਜ਼ਾਦ ਆ, ਲਾਹਨਤ ਐਸੀ ਆਜ਼ਾਦੀ ਦੇ ਉੱਪਰ ਜਿਹੜੀ ਆਪਣੀ ਜਿਸਮ ਵੇਚ ਕੇ ਤੁਸੀਂ ਚਾਰ ਛਿਲੜਾਂ ਭਾਲਦੇ ਫਿਰਦੇ ਹੋ। ਇਹ ਆਜ਼ਾਦੀ ਹੈ?
ਬਿਲਕੁਲ ਨਹੀਂ।
ਆਜ਼ਾਦੀ ਦੇ ਤਾਂ ਅਸੀਂ ਮਾਇਨੇ ਨਹੀਂ ਸਮਝ ਸਕੇ।
ਹੂੰ
ਆਜ਼ਾਦੀ ਤਾਂ ਸਾਡੇ ਘਰਾਂ ਦੇ ਵਿੱਚ ਆਈ ਨਹੀਂ। ਆਜ਼ਾਦੀ ਨੂੰ ਤੇ ਅੱਜ ਵੀ ਤੁਸੀਂ ਜੇਕਰ ਕਿਤੇ ਆਪਣੀ ਸੋਲਾਂ ਸਾਲ ਦੀ ਕੁੜੀ ਨੂੰ ਕਿਤੇ ਬਾਜ਼ਾਰ ਦੇ ਵਿੱਚ ਰਾਤ ਨੂੰ ਕਿਤੇ ਤੀਲਾਂ ਦੀ ਡੱਬੀ ਲੈਣ ਜਾਣ ਦੇਣਾ ਹੋਵੇ ਨਾ, ਤੇ ਕਹਿੰਦੇ ਕਿ ਪੰਜਾਂ ਸਾਲਾਂ ਦਾ ਆਪਣਾ ਭਰਾ ਲੈ ਜਾ, ਭਰਾ ਦੇ ਮੋਢੇ ਤੇ ਬੰਦੂਕ ਟੰਗੀ ਆ।
ਹੂੰ
ਆਹ ਆਜ਼ਾਦੀ। ਆਜ਼ਾਦ ਅਸੀਂ ਜਿਸ ਪਾਸਿਓਂ ਹੋਣਾ ਸੀ ਉਸ ਪਾਸੇ ਹਾਲੇ ਵੀ ਪੈਰਾਂ ਦੇ ਵਿੱਚ ਸਾਡੇ ਸਮਾਜ ਦੀਆਂ ਰਸਮੋ ਰਿਵਾਜਾਂ ਦੀਆਂ ਬੇੜੀਆਂ ਹੈਗੀਆਂ। ਤੇ ਜਿਹਨੂੰ ਇਹ ਲੋਕ ਆਜ਼ਾਦੀ ਕਹਿੰਦੇ ਆ, ਰੌਲਾ ਬੜਾ ਪੈਂਦਾ ਹੁੰਦਾ ਸੀਗਾ ਕਿ ਚੈਨਲਾਂ ਦੇ ਉੱਪਰ ਅਸ਼ਲੀਲਤਾ ਬੜੀ ਆ ਗਈ ਆ, ਆ ਗਾਣਿਆਂ ਦੇ ਵਿੱਚ ਅਸ਼ਲੀਲਤਾ ਆ ਗਈ, ਫਲਾਣੇ ਗਾਇਕ ਨੇ ਨੰਗੀਆਂ ਨਚਾਤੀਆਂ, ਫਲਾਣੇ ਗਾਇਕ ਨੇ ਗੰਦ ਪਾਤਾ। ਓਏ ਅੱਜ ਤਾਂ ਚੈਨਲਾਂ ਤੇ ਕੋਈ ਗੱਲ ਹੀ ਨਹੀਂ ਹੁੰਦੀ ਇੱਦਾਂ ਦੀ।
ਹੂੰ
ਅੱਜ ਤਾਂ ਤੁਹਾਡੇ ਹੱਥਾਂ 'ਚ ਜਿਹੜੇ ਮੋਬਾਈਲ ਫੜੇ ਹੋਏ ਆ, ਤੁਸੀਂ ਉਹਨਾਂ ਦੇ ਉੱਪਰ ਨੰਗੀਆਂ ਹੋ ਰਹੀਆਂ।
ਬਿਲਕੁਲ।
ਇਹ ਆਜ਼ਾਦੀ ਹੈ?
ਤੇ ਜੇਕਰ ਤੁਸੀਂ ਸਾਰਾ ਕੁਝ ਇੱਥੇ ਦਿਖਾ ਰਹੇ ਹੋ ਤੇ ਭਾਈ ਫਿਰ ਤੁਹਾਡੀ ਇਹ ਆਜ਼ਾਦੀ ਸਾਨੂੰ ਚੰਗੀ ਨਹੀਂ ਲੱਗਦੀ।
ਹੂੰ
ਇਸ ਆਜ਼ਾਦੀ ਦੇ ਉੱਪਰ ਪਾਬੰਦੀ ਹੋਣੀ ਚਾਹੀਦੀ ਹੈ। ਹੁਣ ਚੈਨਲਾਂ ਵਾਲੇ ਦਾ ਕਸੂਰ ਨਹੀਂ, ਹੁਣ ਸਰੋਤਿਆਂ ਦਾ ਕਸੂਰ ਨਹੀਂ, ਹੁਣ ਕਿਸੇ ਗਾਇਕ ਦਾ ਕਸੂਰ ਨਹੀਂ, ਕਿਸੇ ਗੀਤਕਾਰ ਦਾ ਕਸੂਰ ਨਹੀਂ, ਕਿਸੇ ਵੀਡੀਓ ਡਾਇਰੈਕਟਰ ਦਾ ਕਸੂਰ ਨਹੀਂ, ਕਿਸੇ ਮਿਊਜ਼ਿਕ ਡਾਇਰੈਕਟਰ ਦਾ ਕਸੂਰ ਨਹੀਂ। ਕਸੂਰ ਕਿਹਦਾ ਭਾਈ?
ਹੂੰ
ਇਹ ਜਿਹੜੀਆਂ ਬੀਬੀਆਂ ਆਪ ਹੀ, ਤੁਸੀਂ ਇਹ ਦੇਖੋ ਕਿ ਤੁਸੀਂ ਵਿਆਹਾਂ ਸ਼ਾਦੀਆਂ ਦੀਆਂ ਮੂਵੀਆਂ ਤੋਂ ਹੁੰਦੇ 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 ਅੱਜ ਤੁਸੀਂ ਹਨੀਮੂਨ ਤੱਕ ਦੀ ਵੀਡੀਓ ਬਣਾਉਣ ਨੂੰ ਉਤਾਵਲੇ ਹੋ ਗਏ ਆ। ਇਹ ਆਜ਼ਾਦੀ ਹੈ?
ਬਿਲਕੁਲ।
ਸਾਨੂੰ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਪਰੇਸ਼ਾਨ ਕਰਦੇ ਆ। ਅੱਜ ਔਰਤ ਮੋਢੇ ਨਾਲ ਮੋਢਾ ਜੋੜ ਕੇ ਮਰਦ ਦੇ ਨਾਲ ਬਰਾਬਰ ਕੰਮ ਕਰੇ, ਪਰ ਉਹਨੂੰ ਆਪਣੀ ਆਜ਼ਾਦੀ ਦੇ ਅਸਲ ਮਾਇਨੇ ਪਤਾ ਹੋਣੇ ਚਾਹੀਦੇ ਆ ਕਿ ਆਜ਼ਾਦੀ ਕਿੱਥੋਂ ਲੈਣੀ ਹੈ ਤੇ ਕਿੱਥੇ ਉਹਨੇ ਆਜ਼ਾਦੀ ਨਹੀਂ ਮੰਨਣੀ।
ਜੀ, ਹੂੰ ਹੂੰ
ਫਿਰ ਗੱਲ ਬਣਦੀ ਹੈ, ਔਰਤ ਜੰਮ ਜੰਮ ਆਜ਼ਾਦੀ ਮਾਣੇ, ਔਰਤ ਹਰ ਥਾਂ ਆਜ਼ਾਦ ਹੋਵੇ, ਪਰ ਇੰਨੀ ਆਜ਼ਾਦ ਨਾ ਹੋ ਜਾਵੇ ਕਿ ਲੋਕ ਉਹਨੂੰ ਅੰਦਰ ਵੜ ਵੜ ਕੇ ਦੇਖਦੇ ਫਿਰਨ।
ਜੀ ਜੋਗੀ ਜੀ, ਬਹੁਤ ਵਧੀਆ ਗੱਲਾਂ ਤੁਸੀਂ ਕੀਤੀਆਂ ਨੇ। ਸਾਡੇ ਦਰਸ਼ਕ ਵੀ ਆਜ਼ਾਦੀ ਦਾ ਅਸਲ ਮਾਇਨਾ ਸਮਝ ਗਏ ਹੋਣਗੇ। ਆਜ਼ਾਦੀ ਖਾਣ ਦੀ ਹੋਣੀ ਚਾਹੀਦੀ ਹੈ, ਆਜ਼ਾਦੀ ਪਹਿਨਣ ਦੀ ਹੋਣੀ ਚਾਹੀਦੀ ਹੈ, ਆਜ਼ਾਦੀ ਸਭ ਕੁਝ ਕਰਨ ਦੀ ਹੋਣੀ ਚਾਹੀਦੀ ਹੈ, ਪਰ ਸਭ ਕੁਝ ਕਰਨ ਦੀ ਆਜ਼ਾਦੀ ਨਹੀਂ ਹੋਣੀ ਚਾਹੀਦੀ ਹੈ। ਇਨ੍ਹੀਂ ਗੱਲਾਂ ਦੇ ਨਾਲ ਅਸੀਂ ਅੱਜ ਸਵੇਰੇ ਸਵੇਰੇ ਪ੍ਰੋਗਰਾਮ ਨੂੰ ਵਿਰਾਮ ਦਿੰਦੇ ਹਾਂ। ਮੈਨੂੰ ਮੀਨੂ ਨੂੰ।
ਤਾਂ ਮੈਨੂੰ ਚਰਨਜੀਤ ਜੋਗੀ ਨੂੰ ਦਿਓ ਇਜਾਜ਼ਤ। ਇਸੇ ਤਰ੍ਹਾਂ ਤੁਸੀਂ ਦੇਖਦੇ ਰਹੋ ਜੀ Live Punjabi Tv.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.